ਕੰਮ ਭਖ ਨਾ ਜਾਵੇ। ਵੀਡੀਓ ਬਣੀ ਹੋਈ
ਬਣੀ ਹੋਈ ਇਹਨਾਂ ਕੋਲ ਆ।
ਕਿਹਦੇ ਕੋਲ?
ਬਾਰਾਂ ਵੱਜ ਕੇ ਪੈਂਤੀ।
ਉਧਰ ਮਾਰੋ ਜੀ ਮੜਿਆ।
ਪਰਨਾ ਪਾਣੀ। ਦੇਖ ਦੇਖ ਦੇਖ।
ਪੈਸੇ ਪੂਏ ਕੱਢ ਲਓ। ਪਿੱਛੇ ਹੋ ਜਾਓ ਯਾਰ। ਬਾਈ ਜੀ, ਹੋ ਜਾਓ ਪਿੱਛੇ। ਜਲਦੀ।
ਉੱਪਰ ਇਹ ਮਗਰ ਦੇਖੋ, ਉੱਪਰ ਇੱਧਰ ਉੱਪਰ ਆ, ਦੇਖੋ ਇਹਦਾ।
ਇਹ ਆਪਣਾ ਬਣਾਇਆ ਜੀ?
ਇਹਦੇ ਨਾਲ ਆਪਣੇ ਇਹਦੇ ਨੇ।
ਪਾਣੀ ਮਾਰਦੇ, ਪਾਣੀ ਮਾਰਦੇ।
ਹੈ ਉੱਧਰ।
ਸਾਡੇ ਕੋਲੇ ਉੱਧਰ ਆ ਨਾ ਫਿਰ ਸਾਰਾ ਕੁਝ ਕਨੈਕਸ਼ਨ।
ਇਹ ਕਦੋਂ ਲੱਗੀ ਅੱਗ?
ਪੰਦਰਾਂ ਕੁ ਮਿੰਟ ਪਹਿਲਾਂ।
ਏਸੀ ਤੋਂ ਲੱਗੀ ਆ, ਇੱਧਰ ਏਸੀ ਤੋਂ ਤਾਂ।
ਅੱਛਾ। ਮਾਮਲਾ ਦੱਸੋ।
ਮੈਂ ਵੀ ਆਪਣਾ ਕੰਮ ਕਰ ਰਿਹਾ।
ਤੁਸੀਂ ਕਿਉਂ ਕਿੱਥੋਂ?
ਭੇਜਣੀ ਹੈ।
ਕੰਪਨੀ ਨੂੰ ਭੇਜਣੀ ਆ ਯਾਰ।
ਓਏ ਉਹ ਤਾਂ ਭੇਜਣੀ ਆ, ਠੀਕ ਆ ਫਿਰ।
ਮੇਰਾ ਨਾਮ ਨਿਤਿਸ਼ ਹੈ।
ਨਿਤਿਸ਼ ਜੀ, ਕੀ ਕਹੋਗੇ, ਇੱਕ ATM ਨੂੰ ਹੁਣੀ ਹੁਣੀ ਅੱਗ ਲੱਗੀ ਹੈ, ਯਾਤਰੀ ਉਰੇ ਹਜ਼ਾਰਾਂ ਦੇ ਵਿੱਚ ਖੜੇ ਨੇ, ਤੁਸੀਂ ਸਮਝਦੇ ਨਹੀਂ ਫਾਇਰ ਇੰਸਟਰੂਮੈਂਟ ਦਿਖ ਰਿਹਾ ਤੁਹਾਨੂੰ?
ਦੇਖੋ, ਮੈਂ ਐਕਚੁਅਲੀ ਨਾ ਇੱਕ ਯਾਤਰੀ ਹਾਂ, ਮੈਂ ਬਟਾਲਾ ਤੋਂ ਆਇਆ ਸਪੈਸ਼ਲੀ ਇੱਥੇ ਸੰਗਰੂਰ ਆਪਣੇ ਕਿਸੇ ਆਪਣੇ ਡੀਲਰ ਨੂੰ ਮਿਲਣ, ਤੇ ਮੈਂ ਦੇਖਿਆ ਵੀ ਇੱਥੇ ਅੱਗ ਲੱਗ ਗਈ ਹੈ ਤੇ ATM ਨੂੰ ਅੱਗ ਲੱਗ ਗਈ ਹੈ ਤੇ ਕੋਈ ਨਾ ਕੋਈ ਫਾਇਰ ਇੰਸਟਰੂਮੈਂਟ ਜ਼ਰੂਰ ਆਪਣਾ ਅਵੇਲੇਬਲ ਹੋਣਾ ਚਾਹੀਦਾ, ਜਿਹਦੇ ਨਾਲ ਮੌਕੇ ਤੇ ਕੋਈ ਵੀ ਯਾਤਰੀ ਉਹਨੂੰ ਯੂਜ਼ ਕਰਕੇ ਤੇ ਅੱਗ ਬੁਝਾ ਸਕੇ। ਅੱਗ ਅਗਰ ਅ, ਇਹੋ ਜਿਹਾ ਇੰਸਟਰੂਮੈਂਟ ਨਹੀਂ ਹੋਏਗਾ ਤੇ ਲਾਗੇ ਜਾ ਕੇ ਦੁਕਾਨਾਂ ਨੇ, ਜਿਸ ਤਰ੍ਹਾਂ ਆਪਣਾ ਅ, ਆਪਣਾ ਤੁਸੀਂ ਦੇਖ ਰਹੇ ਹੋ ਬੁੱਕ ਸਟੋਰ ਹੈ, ਅਗਰ ਬੁੱਕ ਸਟੋਰ ਨੂੰ ਅੱਗ ਲੱਗ ਜਾਂਦੀ, ਸਾਰੀ ਅੱਗ ਤੇ ਸਾਰੇ ਸਾਰੇ ਬੱਸ ਸਟੈਂਡ ਦੇ ਯਾਤਰੀ ਖਰਾਬ ਹੋਣੇ ਸੀਗੇ। ਤੇ ਮੈਂ ਤੇ ਸਰਕਾਰ ਨੂੰ ਇਹੀ ਬੇਨਤੀ ਕਰਾਂਗਾ ਵੀ ਹਰ ਇੱਕ ਬੱਸ ਸਟੈਂਡ ਤੇ, ਹਰ ਇੱਕ ਸਟੇਸ਼ਨ ਦੇ ਉੱਤੇ ਫਾਇਰ ਵਾਲੇ ਫਾਇਰ ਨੂੰ ਬੁਝਾਉਣ ਵਾਸਤੇ ਇੰਸਟਰੂਮੈਂਟ ਲਗਾਏ ਜਾਣ।
ਤੁਸੀਂ ਜਿੱਥੇ ਪਬਲਿਕ ਡੀਲਿੰਗ ਵੱਧ ਹੈ, ਸਰਕਾਰੀ ਹਸਪੀਟਲ ਨੇ, ਕਿਹੜਾ ਕਿਹੜਾ ਹਾਦਸਾ ਹੋਇਆ ਸੀਗਾ ਗੁਜਰਾਤ ਚ ਹੋਇਆ, ਹੋਰ ਹੋਇਆ ਵੀ ਕਈ ਜਾਨਾਂ ਜਾਂਦਾ।
ਬਹੁਤ ਸਾਰੇ ਹਾਦਸੇ ਹੋ ਜਾਂਦੇ ਆ ਜੀ। ਇਹ ਹਾਦਸਿਆਂ ਨੂੰ ਬਚਾਉਣਾ ਵੀ ਅਸੀਂ ਆ, ਸਾਰਿਆਂ ਨੇ ਸਾਥ ਮਿਲ ਕੇ ਬਚਾਉਣਾ ਹੈ ਤੇ ਪਲੱਸ ਪਬਲਿਕ ਨੂੰ ਇਹ ਤਰੀਕਾ ਵੀ ਦੱਸਿਆ ਜਾਏ ਵੀ ਇੰਸਟਰੂਮੈਂਟ ਯੂਜ਼ ਕਿੱਦਾਂ ਕਰੀਦਾ।
ਨਹੀਂ, ਉਹ ਤਾਂ ਪਾਣੀ ਦੀ ਬਾਲਟੀ ਵੀ ਹੁੰਦੀ ਨੇ, ਰੇਤਾ ਵੀ, ਤੁਸੀਂ ਵੀ ਪ੍ਰਸ਼ਾਸਨ ਦੀ ਨਲਾਇਕੀ ਹੈ।
ਬਿਲਕੁਲ ਬਿਲਕੁਲ, ਪ੍ਰਸ਼ਾਸਨ ਨੂੰ ਰਾਖੀ ਹੈ ਜੀ, ਬਿਲਕੁਲ। ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਹਰ ਜਗ੍ਹਾ ਰੇਤ ਦੀ ਬਾਲਟੀ, ਪਾਣੀ ਦੀ ਬਾਲਟੀ ਦੇ ਅਵੇਲੇਬਲ ਨਹੀਂ ਹੁੰਦਾ ਕਿਉਂਕਿ ਪਾਣੀ ਸੁੱਕ ਜਾਂਦਾ। ਰੇਤ ਦੀ ਬਾਲਟੀ ਹੋਏ ਜਾਂ ਕਾਰਬਨ ਡਾਈਆਕਸਾਈਡ ਦੀ ਆਉਂਦੇ ਅੱਜ ਕੱਲ੍ਹ ਆਪਣਾ ਅ, ਅੱਗ ਬੁਝਾਉਣ ਵਾਸਤੇ ਹਰ ਇੱਕ ਹਸਪੀਟਲ 'ਚ ਅਵੇਲੇਬਲ ਹੁੰਦੇ ਆ, ਉਹ ਬੱਸ ਸਟੈਂਡ 'ਤੇ ਅਵੇਲੇਬਲ ਹੋਣੇ ਚਾਹੀਦੇ ਆ ਤੇ ਟਾਈਮ ਟੂ ਟਾਈਮ ਉਹਨੂੰ ਉਹਦੀ ਜਿੱਦਾਂ ਆਪਣਾ ਐਕਸਪਾਇਰੀ ਡੇਟ ਆ ਜਾਂਦੀ, ਉਹਨੂੰ ਚੇਂਜ ਵੀ ਕਰਨਾ ਚਾਹੀਦਾ।
ਕਿੱਥੇ ਹੈ?
ਆਪਣੀ ਆ ਨਿਊਜ਼ ਪੇਪਰ ਦੀ ਦੁਕਾਨ ਹੈ, ਬੱਸ ਸਟੈਂਡ ਦੇ ATM ਦੇ ਨਾਲ ਹੀ ਹੈ।
ਕੀ ਹੋਇਆ ਗਾ ਜੀ?
ਇਹ ਅੰਦਰ ਦੱਸ ਕੇ ਗਏ ਸੀ, ਇੱਕ ਦੋ ਬੰਦੇ ਦੱਸ ਕੇ ਗਏ ਜਿਵੇਂ ਅੰਦਰ ATM 'ਚ ਅੱਗ ਲੱਗ ਗਈ, ਤੇ ਉਸ ਕਰਕੇ ਮੈਂ ਬਾਹਰ ਨਿਕਲ ਕੇ ਦੇਖਿਆ ਦੇਖਿਆ ਤੇ ਏਸੀ ਨੂੰ ਅੱਗ ਲੱਗੀ ਸੀ ਪੂਰੀ।
ਅੱਛਾ। ਅੱਛਾ, ਤੇ ਤੁਹਾਡੀ ਵੀ ਦੁਕਾਨ ਸੀ ਨਾਲ?
ਸਾਡੀ ਦੁਕਾਨ 'ਤੇ ਅਸੀਂ ਸਮਾਨ ਕੱਢਿਆ ਸਾਰਾ ਬਾਹਰ, ਅਖਬਾਰਾਂ ਦੀ, ਨਿਊਜ਼ ਪੇਪਰ ਦੀ ਤੇ ਬੁੱਕਸ ਵਗੈਰਾ ਨੇ ਅੰਦਰ, ਸਾਰੇ ਬੁੱਕਸ ਨੇ।
ਅੱਛਾ ਜੀ। ਅੱਛਾ।
ਜੇ ਮਾੜੀ ਮੋਟੀ ਇੱਧਰ ਪਹੁੰਚ ਜਾਂਦੀ, ਔਖਾ ਹੋ ਜਾਂਦਾ।
ਅੱਗ ਪਹਿਲੇ ਪੁਲਿਸ ਵਾਲਿਆਂ ਨੇ ਬੁਝਾਈ ਹੈ, ਲੋਕਾਂ ਨੇ?
ਲੋਕਾਂ ਨੇ ਪਾਣੀ ਪਾਇਆ, ਪਾਣੀ ਨਾਲ ਕੋਈ ਫਰਕ ਨਹੀਂ ਪਿਆ।
ਤੁਸੀਂ ਸਮਝਦੇ ਨਹੀਂ ਵੀ ਕੋਈ ਐਡਾ ਬੜਾ ਬੱਸ ਸਟੈਂਡ ਹੈ, ਐਡੀ ਪਬਲਿਕ ਆਉਂਦੀ ਹੈ, ਉਹਦੇ ਕੋਈ ਫਾਇਰ ਇੰਸਟਰੂਮੈਂਟ ਨਹੀਂ ਲੱਗਿਆ ਹੋਇਆ ਬੁਝਾਉਣ ਲਈ?
ਨਹੀਂ, ਲੱਗਿਆ ਹੀ ਨਹੀਂ, ਨਹੀਂ ਲੱਗਿਆ, ਅੰਦਰ ਵੀ ਨਹੀਂ ਲੱਗਿਆ।
ਲੱਗਿਆ ਹੋਇਆ?
ਅੰਦਰ ਵੀ ਜ਼ਰੂਰੀ ਹੈ ATM 'ਚ।
ਅੱਛਾ ਜੀ।
ATM 'ਚ ਵੀ ਇਹ ਚੀਜ਼ ਜ਼ਰੂਰੀ ਹੈ ਲਾਏ।
ਇਹ ਲੋਕਲ ਨਾ ਹੁੰਦਾ, ਸ਼ਹਿਰ ਨਾ ਹੁੰਦਾ।
ਜੇ ਜੇ ਉਹ ਚੀਜ਼ ਹੁੰਦੀ, ਫਰਕ ਪੈ ਜਾਂਦਾ, ਉਹ ਚੀਜ਼ ਨਾਲ ਕੀ ਸੀ।
ਮੈਂ ਤੁਸੀਂ ਸਮਝਦੇ ਨਹੀਂ ਵੀ ਜੇ ਨਾ ਇੱਥੇ ਪਹੁੰਚਦੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ, ਵੱਡਾ ਹਾਦਸਾ ਹੋ ਸਕਦਾ ਸੀ?
ਹੋ ਸਕਦਾ ਜੀ, ਪੂਰੀ ਅੱਗ ਤਾਂ ਜੀ ਪੂਰੀ ਦੁਕਾਨ ਤੱਕ ਪਹੁੰਚ ਗਈ ਸੀ। ਜੇ ਦੋ ਮਿੰਟ ਹੋਰ ਲੇਟ ਹੋ ਜਾਂਦੀ, ਇੱਧਰ ਵੀ ਲੱਗ ਜਾਂਦੀ।
ਓਕੇ। ਕਿੰਨੇ ਕੁ ਲੋਕ ਆਉਂਦੇ ਨੇ, ਪਬਲਿਕ ਕਿੰਨੀ ਕੁ ਆਉਂਦੀ ਹੈ ਉਰੇ?
ਪਬਲਿਕ ਤਾਂ ਬੱਸ ਸਟੈਂਡ ਹੈ, ਪਬਲਿਕ ਤਾਂ ਆਉਂਦੀ ਜਾਂਦੀ ਰਹਿੰਦੀ ਹੈ।
ਬਸ।
उमेश है।
ਕਾਹਦੀ ਦੁਕਾਨ ਹੈ ਤੁਹਾਡੀ?
जूस की दुकान है।
ਜੂਸ ਦੀ ਦੁਕਾਨ ਹੈ, ਕੀ ਹੋਇਆ ਸੀ ਉਰੇ?
मैं तो देखा कि धुआं निकल रहा ਸੀ। ਉਹਦੇ ਬਾਅਦ ਮੇਰੇ ਪਾਸ ਗਾਂ ਸੀ, तो मैं गां को एडजस्ट करने लगा। फिर मेरा जी नहीं माना, बोले मैं जाके देखिए, देखा तो आग जरा लगा हुआ ਸੀ। फिर मैं दो बाल्टी लेके गया पानी का, पानी मारा दो बाल्टी, फिर भाग भाग के बीस पच्चीस बाल्टी मारा, फिर थोड़ा कंट्रोल में आया।
ਤੇ ਉਰੇ ਕੋਈ ਬੱਸ ਸਟੈਂਡ ਹੈ, ਉਰੇ ਕੋਈ ਫਾਇਰ ਇੰਸਟਰੂਮੈਂਟ ਲੱਗਿਆ ਹੋਇਆ, ਪਾਣੀ ਦੀ ਬਾਲਟੀ, ਰੇਤਾ ਜਾਂ ਕੋਈ ਅੱਗ ਬੁਝਾਊ ਯੰਤਰ ਹੈਗਾ ਬੱਸ ਸਟੈਂਡ 'ਚ?
साहब, मैं तो परदेसी हूँ, मुझे उतना पता नहीं।
तुमने देखा है कहीं लगा हुआ है कुछ ऐसा?
ऐसे मैं तो नहीं देखा, टूटी टूटी देखा बस।
अच्छा, बस ठीक।